ਇੱਕ ਬਿਰਧ ਆਸ਼ਰਮ ਲੋਕਾਂ ਦੇ ਸਪੁਰਦ ਕਰ ਰਹੇ ਹਾਂ। ਇਸ ਤੋਂ ਪਹਿਲਾਂ ਬਹੁਤ ਸਾਰੇ ਪੱਤਰਕਾਰ ਵੀ ਮੈਨੂੰ ਪੁੱਛਦੇ ਸੀ ਵੀ ਕੀ ਬਿਰਧ ਆਸ਼ਰਮ ਬਣਾਉਣਾ ਕੋਈ ਵਧੀਆ ਗੱਲ ਹੈ? ਤਾਂ ਜਿਸ ਤਰ੍ਹਾਂ ਸਮਾਜ ਦੇ ਹਾਲਾਤ ਬਦਲ ਰਹੇ ਨੇ, ਅਸੀਂ ਪਹਿਲਾਂ ਬਾਹਰਲੇ ਦੇਸ਼ਾਂ 'ਚ ਸੁਣਿਆ ਕਰਦੇ ਸੀਗੇ ਕਿ ਬਜ਼ੁਰਗਾਂ ਦੀ ਹਿਫਾਜ਼ਤ ਦੇ ਲਈ, ਬਜ਼ੁਰਗਾਂ ਦੀ ਟੇਕ ਕੇਅਰ ਦੇ ਲਈ ਇਸ ਤਰ੍ਹਾਂ ਦੇ ਹੋਮਸ ਖੋਲ੍ਹੇ ਜਾਂਦੇ ਆ, ਪਰ ਜਿਸ ਤਰ੍ਹਾਂ ਦੀ ਤਕਨੀਕੀ ਵਿਕਾਸ ਹੋਇਆ, ਜਿਸ ਤਰ੍ਹਾਂ ਸਾਡੀਆਂ ਪੀੜ੍ਹੀਆਂ ਪਿਛਲੇ ਕੁਝ ਕੁ ਸਾਲਾਂ ਦੇ ਦਰਮਿਆਨ ਆਪਣੇ ਰਿਸ਼ਤਿਆਂ ਤੋਂ ਪਾਸੇ ਹੋਣ ਲੱਗ ਗਈਆਂ, ਬਹੁਤਾ ਸਮਾਂ ਸਾਡਾ ਫੋਨਾਂ ਵਿੱਚ ਹੀ ਗੁਜ਼ਰ ਜਾਂਦਾ ਹੈ। ਅਸੀਂ ਇਕੱਠੇ ਬੈਠ ਕੇ ਵੀ ਇੱਕ ਦੂਜੇ ਨਾਲ ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਨਹੀਂ ਕਰਦੇ। ਅਸੀਂ ਆਪਣੇ ਬਜ਼ੁਰਗਾਂ ਨਾਲ ਘਰੇ ਬੈਠ ਕੇ ਵੀ ਗੱਲ ਨਹੀਂ ਕਰਦੇ। ਅਸੀਂ ਫੋਨਾਂ ਦੇ ਉੱਪਰ ਇੱਕ ਦੂਜੇ ਨੂੰ ਮੈਸੇਜ ਕਰਨ 'ਚ ਪ੍ਰੈਫਰ ਕਰਦੇ ਹਾਂ। ਅਸੀਂ ਉਸ ਦੁਨੀਆ 'ਚ ਗਵਾਚ ਗਏ, ਤਕਨੀਕੀ ਦੁਨੀਆ 'ਚ ਗਵਾਚ ਗਏ, ਜਿਸ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਬਹੁਤ ਸਾਰੀਆਂ ਦੂਰੀਆਂ ਪੈਦਾ ਹੋ ਗਈਆਂ। ਤੇ ਉਸ ਤੋਂ ਬਾਅਦ ਸਾਡੇ ਕੰਮ ਕਰਨ ਦੇ ਤਰੀਕੇ, ਸਾਡੇ ਬੱਚੇ ਘਰੋਂ ਬਾਹਰ ਜਾ ਕੇ ਕੰਮ ਕਰਦੇ ਨੇ, ਸਾਡੇ ਬੱਚੇ ਜਿਹੜੇ ਉਹਨਾਂ ਦੀਆਂ ਫੈਮਲੀਜ਼, ਉਹਨਾਂ ਦੇ ਪਰਿਵਾਰ ਇਕੱਲੇ ਹੋ ਗਏ। ਪਹਿਲਾਂ ਜੁਆਇੰਟ ਇਕੱਠੇ ਪਰਿਵਾਰ ਹੁੰਦੇ ਸੀ ਔਰ ਪਿੰਡਾਂ ਦੇ ਵਿੱਚ ਜਿਹੜੇ ਸਾਂਝੇ ਪਰਿਵਾਰ ਹੁੰਦੇ ਸੀ, ਉਹਨਾਂ 'ਚ ਇੰਨੀ ਕੁ ਬਰਕਤ ਹੁੰਦੀ ਸੀ ਵੀ ਕੋਈ ਇੱਕ ਅੱਧਾ ਬੰਦਾ ਘਰੋਂ ਬਾਹਰ ਵੀ ਚਲਾ ਗਿਆ ਤਾਂ ਮਹਿਸੂਸ ਨਹੀਂ ਸੀ ਹੁੰਦਾ।